ਕੀ ਹਾਲ ਚਾਲ ਆ ਗਏ? ਹਾਂ ਮੇਰੀ ਬੁਗੜੀ, ਕੀ ਕਰਦੀ ਸੀ? ਰੀਲਾਂ ਤੇ ਚਿੱਬੇ ਤੇ ਨਿੱਬੇ ਤਾਂ ਪਹਿਲਾਂ ਹੀ ਬਹੁਤ ਸੀ, ਪਰ ਉਸ ਤੋਂ ਬਾਅਦ ਆਂਦੇ ਇਹ ਵਾਹੀਅਤ ਜਿਹੜੇ ਜਨਾਨੀ ਸਿਰਫ ਵਿਊ ਖਾਂਦੇ ਆ। ਸਮਝ ਨਹੀਂ ਆਉਂਦੀ ਸਾਲੇ ਵਿਆਹ ਕੇ ਲਿਆਉਣੇ ਹੋ ਜਾਂ ਕੰਟੈਂਟ ਲੈ ਕੇ ਆਉਣੇ ਹੋ ਘਰੇ? ਆਓ ਚੱਲੀਏ ਬੁਗੜੀ ਘਰੇ। ਆ ਗਿਆ।
अभी मजा आएगा ना भिड़ो।
ਹਾਂਜੀ, ਹਾਂ ਮੇਰੀ ਬੁਗੜੀ, ਕੀ ਖਾ ਰਹੇ ਹੋ?
ਤੂੰ ਕੀ ਅੰਨਾ, ਤੈਨੂੰ ਕੀ ਦਿਸਦਾ ਨਹੀਂ? ਸਭ ਕੁਝ ਪਤਾ ਹੋਣ ਦੇ ਬਾਵਜੂਦ ਫਿਰ ਵੀ ਬੁਗੜੀ ਨੇ ਪੁੱਛਦਾ, ਹਾਂ ਵੀ ਬੁਗੜੀ ਕੀ ਖਾਂਦੀ ਸੀ? ਭਾਵੇਂ ਆਪ ਹੀ ਲੈ ਕੇ ਆਇਆ ਹੋਵੇ। ਬੁਗੜੀ ਨੇ ਵੀ ਸਾਰਾ ਦਿਨ ਖਾਣ ਤੇ ਲੱਕ ਬੰਨਿਆ, ਹੋਰ ਕੋਈ ਕੰਮ ਨਹੀਂ।
ਹਾਂਜੀ, ਹਾਂ ਮੇਰੀ ਬੁਗੜੀ, ਕੀ ਕਰ ਰਹੇ ਹੋ? ਤੂੰ ਤਾਂ
ਤੂੰ ਤਾਂ ਛੱਡ, ਮੈਂ ਕਹਿੰਦਾ ਤੂੰ ਟਾਹਣੀਆਂ ਵੀ ਖਾ ਜਾ, ਤੂੰ ਜੜਾਂ ਖਾ ਜਾ, ਤੂੰ ਇੱਟੇ ਖਾ ਜਾ, ਤੂੰ ਮਿੱਟੀ ਖਾ ਜਾ, ਤੂੰ ਰੱਬ ਖਾ ਜਾ। ਸਾਲੀ ਬੁਗੜੀ ਇੱਕ ਡਾਇਨਾਸੌਰ, ਜਿਹੜਾ ਜੀ ਆਂਦਾ ਖਾਈ ਜਾਂਦੀ ਹੈ।
ਹਾਂਜੀ, ਕੀ ਹੋ ਰਿਹਾ ਹੈ? ਹਾਂਜੀ, ਕੀ ਹੋ ਰਿਹਾ ਹੈ?
ਚੂਪਾ ਲਾ ਰਹੀ ਹੈ ਬੁਗੜੀ ਗੋਲੇ ਦਾ, ਤੈਨੂੰ ਦਿਸਦਾ ਨਹੀਂ ਅੰਨੀ ਦਾ ਕੀ ਖਾਂਦੀ ਹੈ? ਜਦੋਂ ਬੁਗੜੀ ਕੁਝ ਖਾਣ ਲੱਗੇ ਨਾਲ ਦੀ ਨਾਲ ਕੈਮਰਾ ਮੈਂ ਕੇ ਮਗਰ ਵੜ ਜਾਂਦਾ। ਬੁਗੜੀ ਕੀ ਖਾ ਰਹੀ ਸੀ? ਸ਼ੁਕਰ ਹੈ ਬੁਗੜੀ ਹੱਗਣ ਗਈ ਤੇ ਮਗਰ ਨਹੀਂ ਜਾਂਦਾ। ਓ ਹੋ ਹੋ, ਮੋਟਾ ਲਿੰਡਾ ਤੇਰਾ, ਤੈਨੂੰ ਕਿੰਨੇ ਵਾਰੀ ਆਖਿਆ ਖਾਂਦਾ ਨਾ ਵੇਖਿਆ ਕਰ, ਖਾ ਲਾ ਹੁਣ ਇਹਨੂੰ।
ਹਾਂਜੀ, ਹਾਂ ਮੇਰੀ ਬੁਗੜੀ, ਤਿਆਰ ਹੋ ਰਹੇ ਹੋ?
ਨਹੀਂ, ਨਹਾਈ ਜਾਂਦੀ ਆ। ਘੂਸੇ ਸੌਣ ਲੱਗਿਆ ਕੌਣ ਲਾਉਂਦਾ ਲਿਪਸਟਿਕ? ਸਾਰੇ ਤਿਆਰ ਹੋਣ ਲੱਗੇ ਹੀ ਲਾਉਂਦੇ ਆ। ਬੁਗੜੀ ਕੀ ਲਾਉਂਦੀ ਸੀ? ਪਿੰਡੇ ਨੂੰ ਸਾਬਣ ਮੈਂ ਰਗੜ ਰਗੜ ਕੇ।
ਕਿੱਥੇ ਚੱਲੇ ਆ? ਦਵਾਈ ਲੈਣ ਸੁਰਖੀ ਲੈ ਕੇ ਜਾਂਦਾ ਕੋਈ?
ਦਵਾਈ ਲੈਣ ਨੂੰ ਕੀ ਹੋਇਆ? ਪਹਿਲਾਂ ਤਾਂ ਟਾਹਣੀਆਂ ਵੀ ਚੱਬੀ ਜਾਂਦੀ ਸੀ, ਹੁਣ ਇਹ ਬਿਮਾਰ ਵੀ ਹੋ ਗਈ ਛੇਤੀ। ਲਿਪਸਟਿਕ ਲਾਉਣ ਕੀ ਬੁੱਲਾਂ ਧਰ ਕੇ ਗੋਲੀ ਖਾਣੀ ਆ ਕਿ ਡਾਕਟਰ ਨੇ ਪੱਪੀ ਲੈਣੀ ਆ?
ਮੈਂ ਰਾਜਾ ਤਾਂ ਨਹੀਂ ਅਮਰ ਜਾਣੀਏ, ਤੈਨੂੰ ਰਾਣੀ ਰੱਖੂੰਗਾ ਬਣਾ।
ਤੱਤਾ ਹੀ ਧਰ ਦਿੰਦਾ ਇਹਦੇ ਮੱਥੇ ਤੇ। ਰਾਣੀ ਛਿੱਕੂ ਦੀ ਬਣੀ ਏ, ਜਦੋਂ ਖਾਣ ਲੱਗਦੀ ਉਹ ਤਾਂ ਵੀਡੀਓ ਬਣਾਉਣ ਲੱਗ ਜਾਂਦਾ ਉਹਦੀ, ਰੋਜ਼ ਉਹਦੀ ਫੁਟੇਜ ਲੀਕ ਕਰ ਦਿੰਦਾ ਖਾਂਦੀ ਦੀ। ਠਾਰ ਕੀ ਆ।
ਹਾਂਜੀ, ਹਾਂ ਮੇਰੀ ਬੁਗੜੀ, ਬਿਮਾਰ ਹੋ ਗਿਆ ਸੀ? ਹਲੋ, ਚੋਲ ਖਾਓ।
ਹਾਂ, ਬਿਮਾਰ ਕਦੋਂ ਤੋਂ ਚੋਲ ਖਾਣ ਲੱਗ ਗਏ? ਇਹ ਲੱਛਣ ਤਾਂ ਮੈਨੂੰ ਬਿਮਾਰਾਂ ਵਾਲੇ ਨਹੀਂ ਲੱਗੀ ਜਾਂਦੇ ਤੁਹਾਡੇ। ਥੱਕ ਗਏ ਹੋ ਲੱਗਦਾ।
ਸਵਾਦ ਬਣੀ ਹੈ, ਦੱਸੋ। ਹਾਂਜੀ।
ਆਹੋ, ਤੈਨੂੰ ਤਾਂ ਜਿਵੇਂ ਪਤਾ ਹੀ ਨਹੀਂ, ਬੁਗੜਾ ਸਿਰਫ ਰੀਲਾਂ ਬਣਾ ਸਕਦਾ, ਚੋਲ ਨਹੀਂ ਬਣਾ ਸਕਦਾ। ਚੋਲ ਜਿਹਾ ਨਾ ਹੋਵੇ ਤਾਂ।
ਹਾਂਜੀ। ਹਾਂਜੀ।
ਚੱਬ ਲੈ ਇਹਨੂੰ ਹੁਣ, ਇਹਦਾ ਕੀ ਕੁੱਲਾ ਕਰਨਾ?
हाँ जी, हाँ मेरी बुगड़ी, क्या बना रहे हो?
ਲੀਂਡੇ ਤਲੀ ਜਾਂਦੀ ਐ, ਸਮਝ ਨਹੀਂ ਆਉਂਦੀ। ਤੇਲ ਗਰਮ ਤਾਂ ਉਹ ਵੀ ਸੀ ਗੱਲ ਆ, ਪਕੌੜੇ ਜਾਂ ਟਿੱਕੀਆਂ ਬਣਦੀਆਂ ਹੋਣੀਆਂ। ਹੋਰ ਹੁਣ ਤੇਲ 'ਚ ਕੀ ਪੱਠੇ ਤਲੂਗੀ? ਇਹ ਘੂਸੀਆਂ ਹਰਕਤਾਂ ਸ਼ੁਰੂ ਤੋਂ ਸੀ ਜਾਂ ਕੋਈ ਕੋਰਸ ਕੀਤਾ?
क्या बना रहे हो?
ਪਕੌੜੇ।
पकौड़े बना रहे हो?
ਟਿੱਕੀਆਂ।
ਟਿੱਕੀਆਂ ਲਓ ਵੀ ਮੈਂ।
ਪਕੌੜੇ ਬਣਾ ਰਹੀ ਜੇ ਟਿੱਕੀਆਂ ਨੂੰ ਇਹੀ ਨਹੀਂ ਪਤਾ। ਆਲੂ ਸਿੱਟੀ ਜਾਂਦੀ ਹੈ ਤੇਲ 'ਚ ਬਸ, ਜੇ ਖੜਾ ਹੋ ਗਿਆ ਤਾਂ ਪਕੌੜਾ, ਜੇ ਬਹਿ ਗਿਆ ਤਾਂ ਟਿੱਕੀ। ਖੜਾ ਹੋ ਗਿਆ ਠਰਕੀ ਵੀ ਨਾ ਇੱਕ।
ਟਿੱਕੀਆਂ। ਟਿੱਕੀਆਂ।
ਮੇਰੇ ਲਈ ਬਣਾ ਰਹੇ ਹੋ?
ਹੋਰ ਇੱਥੇ ਹੁਣ ਸੁਖਬੀਰ ਬਾਦਲ ਨੇ ਆਉਣਾ, ਤੂੰ ਘਰੇ ਆਫਿਸ ਦੀ ਗੱਲ ਆ, ਤੇਰੇ ਲਈ ਹੀ ਬਣਾਊਗੀ।
ਟਿੱਕੀਆਂ।
ਸਲਫ ਤੇ ਤਾਂ ਐ ਚੜੀ ਬੈਠੀ ਜਿਵੇਂ ਪੂਰੇ ਪਿੰਡ ਦਾ ਆਰਡਰ ਆਇਆ ਹੁੰਦਾ ਇਹਦੇ ਕੋਲੇ ਪਕੌੜੇ ਕੱਢਣ ਦਾ। ਦੱਸ ਲੈ, ਕਮਜ਼ੋਰ ਬਹੁਤ ਹੋ ਤੁਸੀਂ।
हाँ जी, हाँ मेरी बुगड़ी, गोलगप्पे खा रहे हो? ਅੱਛਾ ਜੀ, ਕੱਲੇ ਕੱਲੇ?
ਦੱਸ ਲੈ, ਮੂੰਹ ਪੂਰਾ ਨਹੀਂ ਖੁੱਲਦਾ, ਅੱਧਾ ਪਾਣੀ ਥਾਲ 'ਚ ਸਿੱਟੀ ਜਾਂਦੀ ਤੇ ਅੱਧਾ ਕੌਲੀ 'ਚ। ਇਹ ਕੀ ਗੋਲ ਗੱਪੇ ਖਾਣਗੇ ਯਾਰ ਨਿੱਬੇ।
ਅੱਛਾ ਜੀ, ਕੱਲੇ ਕੱਲੇ?
ਤਾਂ ਹੋਰ ਹੁਣ ਪੂਰਾ ਪਿੰਡ ਸੱਦ ਲੈ ਜਾਂ ਸੱਥ ਜਾ ਕੇ ਬਹਿ ਜੇ। ਬਾਬਾ ਜੀ ਛੱਡੋ ਤੁਸੀਂ ਤਾਸ਼ ਨੂੰ, ਆਓ ਗੋਲ ਗੱਪੇ ਖਾਈਏ। ਲਓ ਬਾਬਾ ਜੀ।
हाँ जी, हाँ मेरी बुगड़ी, ਕੀ ਖਾ ਰਹੇ ਹੋ?
ਸੇਬ।
ਸੇਬ ਖਾ ਰਹੇ ਹੋ?
ਸੇਬ ਖਾ ਭਾਵੇਂ ਕੇਲਾ ਖਾ, ਸਾਲਾ ਸਮਝ ਨਹੀਂ ਆਉਂਦੀ। ਜਦੋਂ ਹੀ ਬੁਗੜੀ ਕੁਛ ਖਾਣ ਲੱਗਦੀ ਉਦੋਂ ਹੀ ਵੀਡੀਓ ਲੈ ਕੇ ਕੋਲੇ ਪਹੁੰਚ ਜਾਂਦਾ। ਇੰਨੇ ਤਾਂ ਨਿਊਜ਼ ਰਿਪੋਰਟਰ ਨਹੀਂ ਭੱਜਦਾ ਜਿੰਨਾ ਬੁਗੜੀ ਦਾ ਬੁਗੜਾ ਭੱਜਦਾ। ਬੁਗੜੀ ਮਗਰ ਧਿਆਨ ਰੱਖੀ, ਸੇਬ ਇਸ਼ਾਰਾ ਨਾ ਖਾ ਜੇ ਕਿਤੇ।
हाँ जी, हाँ मेरी बुगड़ी, ਉਠੋ ਉਠੋ, ਰੋਟੀ ਖਾਓ, ਚਲੋ।
ਰੋਟੀ ਹੈ ਕਿੱਥੇ ਅੰਨੀ ਦਿਆ, ਥਾਲੀ 'ਚ ਤਾਂ ਚੌਲ ਤੇ ਦਹੀਂ ਆ। ਸਮਝ ਨਹੀਂ ਆਉਂਦਾ, ਜਦੋਂ ਵੇਖੋ 3-4 ਦਿਨਾਂ ਬਾਅਦ ਹੀ ਬੁਗੜੀ ਬਿਮਾਰ ਹੋ ਜਾਂਦੀ ਹੈ। ਇਹ ਕੀ ਕਰਦੀ ਹੋਊਗੀ? ਬਹੁਤ ਬੁਖਾਰ ਚੜਦਾ ਬੁਗੜੀ ਨੂੰ।
ਸਵਾਦ ਆ, ਮੈਂ ਬਣਾਇਆ।
ਪਹਿਲਾਂ ਖਾ ਤਾਂ ਲਵੇ ਅੰਨੀ ਦਿਆ, ਰਿਵਿਊ ਤਾਂ ਸਾਲਾ ਐਂ ਲੈਂਦਾ ਜਿਵੇਂ ਮਾਸਟਰ ਸ਼ੈਫ 'ਚ ਜਾਣਾ ਹੁੰਦਾ ਇਹਨੇ। ਕਿਵੇਂ ਲੱਗਿਆ, ਬੁੱਲਾਂ ਤੇ ਧਰਿਆ, ਪਹਿਲਾਂ ਟੇਸਟ ਦੱਸ ਦੇਣਗੇ। ਇੱਕ ਤਾਂ ਨਾ ਤੜਕਾ ਜਿਹੜਾ ਪਿਆ।
हाँ जी, हाँ मेरी बुगड़ी, ਕੀ ਕਰ ਰਹੇ ਹੋ?
ਛੱਲੀ ਤੋੜਨ ਲੱਗੀ।
ਆਹੋ, ਬੂਟੇ ਵੀ ਖਾ ਲਾ। ਵੈਸੇ ਛੱਲੀ ਤਾਂ ਆਈ ਨਹੀਂ ਹਜੇ, ਤਾਂ ਕੱਲੇ ਵਾਲ ਹੀ ਆਏ ਆ। ਥਾਰ ਕੀ ਆ।
ਉਹ ਰਹਿਣ ਦੇ, ਹਲੇ ਤਾਂ ਹੋਈ ਨਹੀਂ। ਉਹ ਰਹਿਣ ਦੇ, ਉਹ ਰਹਿਣ ਦੇ, ਰਹਿਣ ਦੇ, ਉਹ ਰਹਿਣ ਦੇ, ਹਲੇ ਤਾਂ ਹੋਈ ਨਹੀਂ। ਉਹ ਰਹਿਣ ਦੇ, ਉਹ ਰਹਿਣ ਦੇ, ਰਹਿਣ ਦੇ।
ਛੱਲੀ ਖਾਣ ਲੱਗੀ ਮੂੰਹ ਖੋਲ ਲੈਂਦੀ ਹੈ, ਗੋਲ ਗੱਪੇ ਖਾਣ ਲੱਗੇ ਨਹੀਂ ਖੁੱਲਦਾ। ਆਹ ਕੀ ਚੱਕਰ ਹੈ?
ਹਾਂਜੀ, ਕੀ ਹੋ ਰਿਹਾ ਹੈ?
ਗੋਲਾ ਖਾਣ।
ਗੋਲਾ ਖਾ ਰਹੇ ਹੋ?
ਉਹ ਖੁਰਲੀ 'ਚ ਹੀ ਪਾ ਕੇ ਖਾ ਲਾ ਪਿੱਛੇ। ਜਿਹੜਾ ਜੀ ਆਂਦਾ ਬੁਗੜੀ ਉਹੀ ਚੱਬ ਜਾਂਦੀ ਹੈ। ਫੇਰ ਬੁਗੜੀ ਬਿਮਾਰ ਹੋ ਜਾਂਦੀ ਹੈ। ਉਸ ਤੋਂ ਬਾਅਦ ਬੁਗੜੀ ਲਈ ਚੋਲ ਚੋਲ ਲੈ ਕੇ ਆਉਂਦਾ। ਲੈ ਬੁਗੜੀ ਚੋਲ ਖਾ ਲਾ, ਬਿਮਾਰ ਹੋ ਗਈ ਜੀ। ਛੀ, ਜੀਰਾ ਹੀ ਪਾ ਰੱਖਿਆ ਚੋਲਾਂ 'ਚ।
हाँ जी, हाँ मेरी बुगड़ी, ਕੀ ਖਾ ਰਹੇ ਹੋ?
ਕੁਲਚਾ।
ਕੁਲਚਾ ਖਾ ਰਹੇ ਹੋ?
ਮੈਨੂੰ ਤਾਂ ਬੁਗੜਾ ਸੱਚੀ ਘੂਸਾ ਤੇ ਅੰਨਾ ਲੱਗਦਾ। ਬੁਗੜੇ ਨੂੰ ਐਵੇਂ ਨਹੀਂ ਪਤਾ ਵੀ ਬੁਗੜੀ ਖਾਂਦੀ ਕੀ ਆ। ਹਰ ਬੁਗੜੀ ਕੀ ਖਾਂਦੀ ਸੀ, ਕੁਲਚੇ ਦੇ ਨਾਲ ਅਖਬਾਰ ਵੀ ਖਾ ਜਾ ਅੰਨੀ ਦੀ।
हाँ जी, हाँ मेरी बुगड़ी, ਕੀ ਪੀ ਰਹੇ ਹੋ?
ਟੱਠੇ ਦਾ ਮੂਤ, ਤੈਨੂੰ ਨਹੀਂ ਪਤਾ ਕੀ ਪੀਂਦੀ ਆ?
ਉਹ ਖਾ ਪੀ ਲੈਂਦਾ ਕਰ ਉਹਨੂੰ, ਅੰਨੀ ਦਿਆ, ਮਗਰ ਹੀ ਪਿਆ ਰਹਿੰਦਾ ਉਹਦੇ, ਇੱਧਰੋਂ ਦੀ ਜਾਂਦਾ।
ਹਾਂਜੀ, ਹਾਂ ਮੇਰੀ ਬੁਗੜੀ, ਮੈਗੀ ਖਾ ਰਹੇ ਹੋ?
ਨਹੀਂ, ਗੰਡੋਏ ਖਾਂਦੀ ਆ। ਮੋਟੇ ਹੋਣ ਤੋਂ ਪਹਿਲਾਂ ਸਾਲੇ ਤੁਹਾਡੀਆਂ ਫੂਡ ਪਾਈਪਾਂ ਸੜਨਗੀਆਂ। ਪਹਿਲਾਂ ਬੂਟੇ ਚੱਬੀ ਜਾਂਦੇ ਹੋ, ਬਾਅਦ ਚੋਂ ਗੰਦ ਖਾਈ ਜਾਂਦੇ ਹੋ। ਕੁਛ ਤਾਂ ਛੱਡ ਦੋ।
ਹਾਂਜੀ, ਹਾਂ ਮੇਰੀ ਬੁਗੜੀ, ਕੀ ਬਣਾ ਰਹੇ ਹੋ?
ਫੁੱਦੂ ਰੀਲਾਂ ਤੇ ਘੁੱਸਿਆਂ ਭੁਰ ਭੁਰ ਕੇ। ਲੋਕ ਟੈਲੈਂਟ ਥੋੜੀ ਵੇਖਦੇ ਆ, ਲੋਕ ਤਾਂ ਤੇਰੀ ਬੁਗੜੀ ਵੇਖਦੇ ਆ। ਕੀ ਕਰਦੀ ਸੀ? ਕੁਲਚਾ ਖਾਣੀ ਆ? ਹੂੰ, ਖਾ ਲਾ।
ਅੰਮੀਏ ਨੀ ਸੁਣ ਅੰਮੀਏ।
ਆਓ ਬੁਗੜੀ ਦਾ ਬੁਗੜਾ, ਜਿਹੜਾ ਸਾਰਾ ਦਿਨ ਹੀ ਆਪਦੀ ਬੁਗੜੀ ਦੀ ਰੀਲਾਂ ਪਾਉਂਦਾ ਰਹਿੰਦਾ। ਕਦੋਂ ਹਟੇਗਾ? ਜਦੋਂ ਛਾਤੀ ਤੇ ਲੱਤਾਂ ਪਈਆਂ।
ਸੁਣ ਅੰਮੀਏ ਨੀ, ਮੈਨੂੰ ਤੂੰ ਵਿਆਹ ਦੇ ਜੱਟ ਨਾ, ਗੱਲ ਸਿਰੇ ਲਾ ਦੇ ਜੱਟ ਨਾ।
ਵਿਆਹ ਹੋਇਆ ਤਾਂ ਪਿਆ ਹੁਣ, ਹੋਰ ਹੁਣ ਚੂੜਾ ਪਾ ਕੇ ਤੀਆਂ ਦੇ ਫੰਕਸ਼ਨ ਤੇ ਗਈ ਸੀ। ਵਿਆਹ ਕਰਾ ਦੋ, ਬਹੁਤ ਚਾਅ ਰਹਿੰਦਾ ਇਹਨਾਂ ਨੂੰ ਵਿਆਹ ਦਾ।
Oh, what the oh. Oh.
ਫੋ ਫੋ ਜਾਂ ਫਾ, ਇੰਨੀ ਤਾਂ ਪੀੜ ਸੱਟ ਲੱਗੀ ਤੇ ਨਹੀਂ ਹੁੰਦੀ ਜਿੰਨਾ ਤੁਹਾਡੇ ਫੱਕ ਚ ਨਿਕਲ ਜਾਂਦੀ ਹੈ। ਐ ਤਾਂ ਨਹੀਂ ਯੂਐਸ ਜਾਂਦੀ। What the fuck? ਚੱਪਲ ਦੀ ਇਹਦਾ ਫੱਕ ਕੱਢ।
हर्ष, मैं तुम्हारे लिए तैयार हो जाओ क्योंकि मुझे तुम्हारी पत्नी बनना।
किसकी पत्नी बनना है?
हर्ष की।
क्यों?
क्योंकि उससे मुझे शादी करनी है।
ਪਤਨੀ ਤਾਂ ਉਹਦੀ ਬਣੇਗੀ ਨਾ ਜਿਹਦੇ ਨਾਲ ਸ਼ਾਦੀ ਕਰੇਗੀ। ਕੌਣ ਹੈ ਕੈਮਰਾਮੈਨ ਕੁੱਸਾ ਜਿਹੜਾ ਐਵੇਂ ਸਵਾਲ ਪੁੱਛਣ ਬਹਿ ਜਾਂਦਾ ਹੈ? ਹਰਸ਼ ਸੇ ਸ਼ਾਦੀ ਕਰੂੰਗੀ। ਹਰਸ਼ ਤੈਨੂੰ ਉਡੀਕਦੀ ਹੈ ਇਹ।
हर्ष, मैं हो गई तैयार, मुझे लेने आ जाओ जल्दी।
ਓਹੋ, ਤੇਰਾ ਭਲਾ ਹੋ ਜੇ। ਜਾ ਯਾਰ, ਮੈਂ ਨਹੀਂ ਆਣਾ, ਜਾ ਲੈ ਤੂੰ ਜਾ ਕੱਲਾ।
जब मैं 2026 में डायमंड बन के आऊंगा तो साला लोग शकल देखने के लिए तरसेंगे।
ਜਦੋਂ ਲੋਕ ਹੀ ਦੇਖਣ ਨੂੰ ਤਰਸਣਗੇ, ਫਿਰ ਘੂਸੀ ਦੇ ਆਣਾ ਹੀ ਕਿਉਂ? 2 ਮਹੀਨਿਆਂ 'ਚ 700 ਕਮਾਉਣ ਵਾਲੇ ਆ।
लेवल सबके निकलेंगे।
ਹਲੇ ਓਏ।
ਲੱਛਣ ਨਹੀਂ ਛੱਡਣੇ, ਭਾਵੇਂ ਹੋਰ ਕੁਛ ਮਰਜ਼ੀ ਹੋ ਜੇ, ਕਿਉਂਕਿ ਜੇ ਲੱਛਣ ਛੱਡਤੇ ਤਾਂ ਰੀਲਾਂ ਤੇ ਲਾਈਕ ਛੱਡੇ ਜਾਣਗੇ। ਧੱਕਾ ਮਾਰੇ ਇੱਥੋਂ ਕੰਮ ਨਿਬੇੜ, ਐਵੇਂ ਲੜੀ ਜਾਂਦੇ ਹੋ।
हेलो गाइस, आप लोगों का मेरे ब्लाउज में स्वागत है।
ਬਲਾਊਜ਼ 'ਚ ਕੀ ਬੰਗਾਲੀ ਟੈਂਟ ਲੱਗਿਆ ਜਿਹੜਾ ਬਲਾਊਜ਼ 'ਚ ਹੀ ਵੜ ਜਾਣ? ਵਲੌਗਾਂ 'ਚ ਸਵਾਗਤ ਤਾਂ ਸੁਣੇ ਸੀ, ਬਲਾਊਜ਼ 'ਚ ਪਹਿਲੀ ਵਾਰੀ ਸੁਣਿਆ।
भाई यहाँ पे क्या हो रहा है? भाई यहाँ पे क्या हो रहा भाई?
ਆਰਟਿਸਟ ਤਾਂ ਆਪਦੇ ਆਪ ਨੂੰ ਐਂ ਆਖਦੀ ਜਿਵੇਂ ਬਹੁਤ ਹੀ ਤਕੜਾ ਆਰਟ ਬਣਾਇਆ ਹੁੰਦਾ। ਧੌਣ ਤੇ ਚੁੱਪਾ ਲਾਉਣ ਨੂੰ ਆਰਟ ਨਹੀਂ ਆਖਿਆ ਜਾਂਦਾ, ਆਰਟ। ਹੋਰ ਕੋਈ ਮਿਲਿਆ ਨਹੀਂ? ਸਾਲਾ ਆਹੀ ਮਿਲਿਆ ਸੀ ਕੁਲਫੀਆਂ ਵਾਲਾ ਤੈਨੂੰ। ਅੱਜ ਦੇ ਲਈ ਇੰਨਾ ਹੀ। ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਬਾਕੀ ਹਾਂ ਵੀ ਬੁਗੜੀ, ਸਬਸਕ੍ਰਾਈਬ ਕਰਦੀ। ਅੰਨੀ ਦੇ ਨਾ ਹੁੰਦਾ ਨਿੱਬੇ ਸਾਲੇ। ਬਾਏ।